ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲਦਾ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ। ਕੱਲ੍ਹ ਵੀ ਮੌਸਮ ਜਾਣਕਾਰੀ ਅੱਜ ਵੀ ਜਾਣਕਾਰੀ ਸਾਂਝੀ ਕਰਦੇ ਕਿ ਹੁਣ ਜੋ ਕਿ ਦੱਸਿਆ ਸੀ ਕਿ ਕੱਲ੍ਹ ਕੀ ਜੋ ਕਿ 19 ਫਰਵਰੀ ਰਾਤ ਤੋਂ ਜੋ ਕਿ ਮੀਂਹ ਦੀਆਂ ਗਤੀਵਿਧੀਆਂ ਸ਼ੁਰੂ ਹੋ ਜਾਣਗੀਆਂ, ਜੋ ਕਿ ਅੱਜ ਹੋਈਆਂ ਵੀ ਨੇ। ਸੋ ਹੁਣ ਵੀ ਜੋ ਕਈ ਇਲਾਕਿਆਂ ਵਿੱਚ ਹਲਕਾ ਮੀਂਹ ਪਿਆ ਅਤੇ ਜਿਸ ਨਾਲ ਜੋ ਕਿ ਇਸ ਦਾ ਮਤਲਬ ਇਹ ਹੈ ਕਿ ਹੁਣ ਜੋ ਕਿ ਸਿਸਟਮ ਹੈ ਪੂਰਾ ਆਪਣਾ ਤੇ ਮੋੜ 'ਤੇ ਬਣ ਚੁੱਕਿਆ। ਹੁਣ ਜੋ ਕਿ ਸਾਰੇ ਰਾਤ ਜੋ ਕਿ ਬੱਦਲਵਾਈ ਸੰਘਣੇ ਰੂਪ ਵਿੱਚ ਬਣਦੀ ਰਹੇਗੀ ਅਤੇ ਕਈ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਅਤੇ ਕੁਝ ਵਿੱਚ ਹੋ ਸਕੇ ਤੇਜ਼ ਮੀਂਹ ਛਰਾਟੇ ਵੀ ਪੈ ਸਕਦੇ ਨੇ। ਅਤੇ ਕੱਲ੍ਹ ਸਵੇਰ ਨੂੰ ਲਗਭਗ 20 ਫਰਵਰੀ ਨੂੰ ਕੁਝ ਥਾਂ 'ਤੇ ਗੜੇਮਾਰ ਹੋਣ ਦੇ ਆਸਾਰ ਨੇ ਔਰ ਤਕੜੀ ਹੋਵੇਗੀ ਅਤੇ ਗਰਜ ਲਿਸ਼ਕ ਰਾਤ ਰਾਤ ਨੂੰ ਹੋ ਸਕਦੀ ਹੈ। ਤੇਜ਼ ਪੂਰਬੀ ਹਵਾ ਚੱਲੇਗੀ, ਜੋ ਕਿ ਹੁਣ ਜੋ ਕਿ ਉਸ ਦਾ ਵੀ ਅਲਰਟ ਜਾਰੀ ਕੀਤਾ ਗਿਆ। ਸੋ ਜਿਸ ਨੇ ਵੀ ਖੇਤਾਂ ਨੂੰ ਪਾਣੀ ਲਗਾਉਣਾ ਹੈ, ਲਗਭਗ ਉਹ 21 ਤਰੀਕ ਤੱਕ ਵੇਟ ਕਰ ਲਓ। ਜੇਕਰ ਤੁਹਾਡੇ ਇਲਾਕੇ ਵਿੱਚ ਬਾਰਿਸ਼ ਉਸ ਪੱਧਰ 'ਤੇ ਨਹੀਂ ਹੁੰਦੀ ਜਾਂ ਦਰਮਿਆਨੀ ਹੋ ਜਾਵੇ ਜਾਂ ਖੇਤ ਪੂਰੀ ਭਰ ਦੇਵੇ, ਜੇ ਉਸ ਪੱਧਰ 'ਤੇ ਨਹੀਂ ਹੁੰਦੀ ਤਾਂ ਤੁਸੀਂ ਪਾਣੀ ਲਗਾ ਸਕਦੇ ਹੋ। ਜੇਕਰ ਹੋਊਗੀ ਤਾਂ ਪਰਮਾਤਮਾ ਤੁਹਾਡੇ 'ਤੇ ਜੋ ਕਿ ਮਿਹਰਬਾਨ ਹੈ। ਅਤੇ ਕੱਲ੍ਹ ਨੂੰ ਜੋ ਕਿ ਗੜੇਮਾਰ ਹੋਵੇਗੀ ਦੁਪਹਿਰ ਤੋਂ ਬਾਅਦ 11 ਵਜੇ ਤੋਂ ਬਾਅਦ ਲਗਭਗ, ਜੋ ਕਿ panjab ਦੇ ਆਪਣੇ ਇੱਧਰ ਜੋ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਅੰਮ੍ਰਿਤਸਰ ਨਹੀਂ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਮੋਹਾਲੀ, ਇਹਨਾਂ ਇਲਾਕਿਆਂ ਵਿੱਚ 11 ਵਜੇ ਤੋਂ ਬਾਅਦ ਹੋ ਸਕੇ ਤਕੜੀ ਗੜੇਮਾਰ ਹੋਵੇ ਅਤੇ ਤਕੜੀ ਗਰਜ ਲਿਸ਼ਕ ਹੋਵੇਗੀ, ਪੂਰੇ ਕਾਲੇ ਬੱਦਲ ਆਉਣਗੇ ਅਤੇ ਗੜੇਮਾਰ, ਤਕੜੀ ਝੱਟ ਮੀਂਹ ਦੀ ਅਤੇ ਹਨੇਰੀ ਤੂਫਾਨ ਸਭ ਕੁਝ ਰਲਵਾਂ ਮਿਲਵਾਂ ਮਾਹੌਲ ਰਹੇਗਾ ਅਤੇ ਕੁਝ ਥਾਂ ਬਿਜਲੀ ਡਿੱਗਣ ਦੀ ਸੰਭਾਵਨਾ ਬਣੀ ਹੋਈ ਹੈ। ਸੋ ਜੋ ਵੀ ਵੀਰਾਂ ਨੇ ਕੰਮ ਰੋਕਿਆ ਹੋਇਆ ਸੀ ਉਹ ਪੂਰਾ ਪੂਰਾ ਕਰ ਲੈਣ। ਕੱਲ੍ਹ ਅਸੀਂ ਜੋ ਹੈ ਦੁਪਹਿਰ ਵਾਲੇ ਫਿਰ ਤੋਂ ਮੌਸਮੀ ਅਪਡੇਟ ਸਾਂਝੀ ਕਰਾਂਗੇ ਕਿ ਕਿੰਨਾ ਕੁ ਜੋ ਕਿ ਮੀਂਹ ਪਵੇਗਾ ਅਤੇ ਕਿੰਨਾ ਕੁ ਜੋ ਸਿਸਟਮ ਪੂਰਾ ਐਕਟਿਵ ਮੋਡ 'ਤੇ ਹੈ। ਸੋ ਸਿਸਟਮ ਹੁਣ ਔਨ ਹੋ ਚੁੱਕਿਆ, ਬਾਕੀ ਸਵੇਰੇ ਕਰਾਂਗੇ ਅਪਡੇਟ। ਤੇ ਹੁਣ ਇਜਾਜ਼ਤ ਦਿਓ, ਧੰਨਵਾਦ।